ਇਹ ਸਾਰੀ ਗੱਲਬਾਤ ਜਿਹੜੀ ਹੈ, ਕਵੀ ਜਿਹੜਾ ਲੇਖਕ ਹੈ ਇਸ ਗ੍ਰੰਥ ਦਾ, ਪ੍ਰਾਚੀਨ ਪੰਥ ਪ੍ਰਕਾਸ਼ ਦਾ, ਰਤਨ ਸਿੰਘ ਭੰਗੂ, ਉਹ ਬਿਆਨ ਕਰਦਾ ਹੈ। ਇਸ ਤੋਂ ਬਾਅਦ ਕਿੰਨੇ ਸਾਲ ਹੋ ਗਏ ਸਿੱਖਾਂ ਨੂੰ ਤੇ ਗੁਰੂਆਂ ਨੂੰ ਇਸ ਜ਼ੁਲਮ ਦੇ ਖਿਲਾਫ ਲੜਦੇ ਨੂੰ। ਇਹ ਗੱਲਾਂ ਦਿੱਲੀ ਦੇ ਬਾਦਸ਼ਾਹ ਨੇ ਅੰਗਰੇਜ਼ਾਂ ਨੂੰ ਕਿਉਂ ਨਾ ਦੱਸੀਆਂ? ਗੁਰੂਆਂ ਦਾ ਸਮਾਂ ਸੀ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਦੋ ਸੌ ਉਨਤਾਲੀ ਸਾਲ ਦਾ ਇਹ ਸਮਾਂ ਬਣਦਾ ਹੈ। ਸਾਡੇ ਗੁਰੂ ਸਾਹਿਬਾਨ ਇਹਨਾਂ ਦੇ ਜ਼ੁਲਮ ਦੇ ਖਿਲਾਫ ਲੜਦੇ ਰਹੇ। ਗੁਰੂ ਕਾਲ ਤੋਂ ਬਾਅਦ ਫਿਰ ਸਿੱਖਾਂ ਜਰਨੈਲਾਂ ਦਾ ਸਮਾਂ ਆਉਂਦਾ ਹੈ, ਉਹ ਕਿੰਨਾ ਚਿਰ ਜਿਹੜਾ ਹੈ ਉਹ ਲੜਦੇ ਰਹੇ। ਇਹ ਗੱਲਾਂ ਕਿਉਂ ਨਾ ਦੱਸੀਆਂ ਦਿੱਲੀ ਪਤੀ ਨੇ, ਦਿੱਲੀ ਦੇ ਬਾਦਸ਼ਾਹ ਨੇ? ਫਿਰ ਉਹ ਗੱਲ ਕਰਦੇ ਹੈ, ਉਸ ਤੋਂ ਬਾਅਦ ਇਹਨਾਂ ਦੇ ਵੱਡ ਵਡੇਰੇ ਨੂੰ, ਬਹਾਦਰ ਸ਼ਾਹ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਰਾਜਗੱਦੀ ਤੇ ਬਿਠਾਇਆ, ਹਿੰਦੁਸਤਾਨ ਦਾ ਬਾਦਸ਼ਾਹ ਬਣਾਇਆ ਬਹਾਦਰ ਸ਼ਾਹ ਨੂੰ। ਮਦਦ ਕੀਤੀ ਗੁਰੂ ਸਾਹਿਬ ਜੀ ਨੇ। ਜਦੋਂ ਔਰੰਗਜ਼ੇਬ ਦੇ ਪੁੱਤਰਾਂ ਦੇ ਵਿੱਚ ਆਪਸ ਵਿੱਚ ਬਗਾਵਤ ਛਿੜ ਗਈ ਨਾ ਰਾਜਗੱਦੀ ਨੂੰ ਲੈ ਕੇ ਕਿ ਹੁਣ ਦਿੱਲੀ ਦੇ ਆਗਰੇ ਦੇ ਤਖਤ ਤੇ ਕੌਣ ਬਹੇਗਾ, ਤੇ ਬਹਾਦਰ ਸ਼ਾਹ ਹਾਰ ਗਿਆ ਸੀ, ਵੱਡਾ ਪੁੱਤ ਜਿੱਤ ਗਿਆ ਸੀ। ਬਹਾਦਰ ਸ਼ਾਹ ਭਾਈ ਨੰਦ ਲਾਲ ਜੀ ਨੂੰ ਗੁਰੂ ਜੀ ਦੇ ਕੋਲ ਇੱਕ ਚਿੱਠੀ ਲਿਖ ਕੇ ਭੇਜਦਾ ਹੈ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੋਂ ਬਹਾਦਰ ਸ਼ਾਹ ਮਦਦ ਮੰਗਦਾ ਹੈ ਕਿ ਮੇਰੀ ਮਦਦ ਕਰੋ, ਮੈਨੂੰ ਮੇਰੇ ਭਰਾ ਨੇ ਹਰਾ ਦਿੱਤਾ ਹੈ। ਭਾਈ ਨੰਦ ਲਾਲ ਜੀ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ।
ਫਿਰ ਅੱਗੇ ਕਵੀ ਲਿਖਦਾ ਹੈ, ਜਿਵੇਂ ਇਹਨੇ ਆਖਿਆ ਕਿ ਇਹਨਾਂ ਸਰਕਾਰ ਦਾ ਕੋਈ ਕੰਮ ਨਹੀਂ ਕੀਤਾ, ਇਹਨਾਂ ਨੇ ਕਿਸੇ ਬਾਹਰਲੇ ਹਮਲਾਵਰਾਂ ਨੂੰ ਨਹੀਂ ਮਾਰਿਆ। ਅੱਗੇ ਕਵੀ ਲਿਖਦਾ ਹੈ, ਨਾਦਰ ਸ਼ਾਹ ਵਰਗਿਆਂ ਦੇ ਮੂੰਹ ਕਿੰਨੇ ਮੋੜੇ ਸੀ, ਇਹ ਨਹੀਂ ਇਹਨਾਂ ਨੇ ਦੱਸਿਆ। ਇਹ ਨਹੀਂ ਦੱਸਿਆ ਕਿ ਇਹਨਾਂ ਸਿੱਖਾਂ ਦੇ ਅਸੀਂ ਬੰਦ-ਬੰਦ ਕੱਟੇ, ਇਹਨਾਂ ਦੀਆਂ ਖੋਪੜੀਆਂ ਲੁਹਾਈਆਂ, ਇਹਨਾਂ ਨੂੰ ਉਬਲਦੇ ਤੇਗ ਵਿੱਚ ਬਿਠਾਇਆ। ਸੋ ਇਹ ਸਾਰੀਆਂ ਗੱਲਾਂ ਕਿਉਂ ਨਹੀਂ ਬਿਆਨ ਹੋ ਰਹੀਆਂ, ਇਹਨਾਂ ਬਾਰੇ ਕਿਉਂ ਨਹੀਂ ਦੱਸਿਆ ਗਿਆ? ਅੱਗੇ ਉਹ ਗੱਲ ਕਰਦਾ ਹੈ ਪਿੰਡਾਂ ਦੇ ਵਿੱਚ ਸੂਲੀ।